ਬੀਤੀ ਰਾਤ ਇੱਕ ਟੈਕਸੀ ਡਰਾਈਵਰ ਕਾਰ ਵਿੱਚ ਹੀ ਭੀੜ ਭਰਕੇ ਇਲਾਕੇ ਦੇ ਵਿੱਚ ਸੌ ਗਿਆ ਲੇਕਿਨ ਅੱਧੀ ਰਾਤ ਨੂੰ ਇੱਕ ਕੁੜੀ ਆ ਕੇ ਕੋਲ ਮੰਗਲ ਲੱਕੀ ਪੈਸੇ ਉਤੋਂ ਬਾਅਦ ਥਾਰ ਵਾਲੇ ਆਏ ਗੱਡੀ ਦੇ ਵਿੱਚ ਲੁਟੇਰੇ ਉਹਨਾਂ ਨੇ ਮੁੰਡੇ ਨੂੰ ਕੁੱਟਮਾਰ ਕਰਕੇ ਗੱਡੀ ਦੇ ਵਿੱਚ ਪਾ ਕੇ ਗੱਡੀ ਵੀ ਲੈ ਗਏ ਨਾਲ ਮੁੜ ਕੇ ਰਸਤੇ ਦੇ ਵਿੱਚ ਮੁੰਡੇ ਨੂੰ ਦਿੱਤਾ ਛੱਡ ਤੇ ਗੱਡੀ ਲੈ ਗਏ ਹੋ ਕੇ ਫਰਾਰ ਹੋ ਤੋ ਬਾਅਦ ਕਿ ਪੁਲਿਸ ਹਰਕਤ ਦੇ ਵਿੱਚ ਆਇ ਇੱਕ ਤੁਰੰਤ ਹੀ ਇੱਕ ਦੋ ਦਿਨਾਂ ਦੇ ਵਿੱਚ ਹੀ ਕਾਰਵਾਈ ਕਰਦੇ ਹੋਏ ਕੜੀ ਨਾਲ ਕੜੀ ਜੋੜਦੀ ਹੋਈ ਇੱਕ ਇੱਕ ਮੁੰਡਾ ਫੜ ਕੇ ਸਲਾਖਾਂ ਦੇ ਪਿੱਛੇ ਛੋੜ ਤੱਕ ਹੁਣ ਫੇਰ ਦੋ ਮੁੰਡੇ ਫੜ ਕੇ ਪੁਲਿਸ ਕਰਦੀ ਪੀ ਨੇ ਵੱਡੇ ਖੁਲਾਸੇ ਆ ਦੇਖੋ 18 18 20 20 ਸਾਲ ਦੇ ਨੌਜਵਾਨ ਜਿਨ੍ਹਾਂ ਨੂੰ ਛੇਤੀ ਅਮੀਰ ਹੋਣ ਦਾ ਭੂਸਵਾਰ ਹੋਇਆ ਸੀ ਕਿ ਸ਼ਰਿਆਮ ਦੇ 6 ਕ ਕਰਕੇ ਲੁੱਟਖੋਹਾਂ ਨੂੰ ਅੰਜਾਮ ਦਿੰਦੇ ਪੀ ਸੀ ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ ਬਣੇ ਰੋ ਸੁਪਰੀਮ ਟੈਮ ਚੈਨਲ ਦੇ ਨਾਲ ਆਪਣੀ ਪ੍ਰੈਸ ਕਾਨਫਰੰਸ ਹੈਗੀ ਹੈ ਜੀ ਮੁਕੱਦਮਾ ਨੰਬਰ 36 19 2 19 424 ਦੇ ਤਹਿਤ ਇਹਦੇ ਅੰਡਰ ਸੈਕਸ਼ਨ ਹੈ 379 ਬੀ 2 34 एपीसी थाना मोकंपुरा दा जी एदा बेसिकली हैगा जी एक 18 19 ਰਾਤ ਦੀ ਇੰਟਰਵੀਨਿੰਗ ਨਾਈਟ ਨੂੰ ਮਾਨ ਸਿੰਘ ਇੱਕ ਟੈਕਸੀ ਡਰਾਈਵਰ ਹੈਗਾ ਜਿਹੜਾ ਮਾਨ ਸਿੰਘ ਟਰਾਂਸਪੋਰਟ ਟੈਕਸੀ ਦਾ ਡਰਾਈਵਰ ਹੈਗਾ ਉਹਦਾ ਨਾਮ ਵੀ ਮਾਨ ਸਿੰਘ ਹੈ ਜਿਹੜਾ ਡਰਾਈਵਰ ਹੈ ਉਹ ਆਪਣਾ ਉਥੇ ਸੁੱਤਾ ਸੀ ਪੰਜ ਪੀਰ ਦੇ ਲਾਗੇ ਟੀਂਗਰਾ ਕੰਪਲੈਕਸ ਦੇ ਲਾਗੇ ਆਪਣੀ ਗੱਡੀ ਲਾ ਕੇ ਸਬੱਠ ਵਜੇ ਉਹ ਗੱਡੀ ਦੇ ਵਿੱਚ ਹੀ ਸੁੱਤਾ ਸੀ ਤੇ ਰਾਤੀ अराउंड ਸਵਾ 12 ਵਜੇ ਇੱਕ ਕੁੜੀ ਆਈ ਜਿਹਦਾ ਨਾਮ ਸੰਜੋ ਪਤਾ ਚੱਲਿਆ ਉਹ ਹੈਗਾ ਪੂਜਾ ਦਿੱਲੀਵਲੀ ਉਹਨੇ ਆ ਕੇ ਪੈਸੇ ਮੰਗੇ ਪਹਿਲਾਂ 200 ਰੁਪਏ ਮੰਗਿਆ ਫਿਰ ਉਹ ਮਨਾ ਕਰਤਾ ਫਿਰ ਉਹਨੇ 100 ਰੁਪਏ ਮੰਗਿਆ ਤੇ ਉਹ ਵੀ ਜਦੋਂ ਮਨਾ ਕਰਤਾ ਤੇ ਉਨੀ ਦੇਰ ਵਿੱਚ ਚਾਰ ਮੁੰਡੇ ਆਏ ਇੱਕ ਕਾਲੀ ਥਾਰ ਦੇ ਵਿੱਚ ਤੇ ਉਹਨਾਂ ਨੇ ਆ ਕੇ ਕਾਰ ਦੀ ਚਾਬੀ ਕੱਢ ਲਈ ਤੇ ਕਾਰ ਉਹਨੀ ਦੇਰ ਤੱਕ ਖੁੱਲ ਗਈ ਤੇ ਜਦੋਂ ਫਿਰ ਇਹਨੂੰ ਕਾਰ ਦੇ ਵਿੱਚ ਹੀ ਬਿਠਾ ਕੇ ਤੇ ਅੱਗੇ ਅ ਪਿੱਛੇ ਉਹਨਾਂ ਨੇ ਥਾਰ ਲਈ ਨਾਲ ਦੋ ਬੰਦੇ ਵਿੱਚ ਬੈਠੇ ਤੇ ਅੱਗੇ ਲੈ ਗਏ ਆਪਣਾ ਮਾਨਾ ਵਾਲਾ ਏਰੀਆ ਜਾ ਕੇ ਮਾਨ ਸਿੰਘ ਜਿਹੜਾ ਟੈਕਸੀ ਡਰਾਈਵਰ ਸੀਗਾ ਉਹਨੂੰ ਉਤਾਰਤਾ ਉਸ ਤੋਂ ਬਾਅਦ ਆਪਣਾ 19 ਤਰੀਕ ਨੂੰ ਸਵੇਰੇ ਪਰਚਾ ਦਰਜ ਹੋ ਗਿਆ ਮੋਹਕੰਪੁਰਾ थाना ਤੇ ਐਸ ਐਚ ਓ ਸਾਹਿਬ ਏ ਸੀ ਪੀ ਸਾਹਿਬ ਤੇ ਏ ਡੀ ਐਸ ਵੀ ਸਾਹਿਬ ਨੇ ਸਵਿਫਟਲੀ ਆਕੀਤਾ ਸੀਪੀ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਪੁਲਰ ਉਹਨਾਂ ਦੇ ਦਿਸ਼ਾ ਨਿਰਦੇਸ਼ ਏਟ ਤੇ ਇਹਨਾਂ ਨੇ 21 ਤਰੀਕ ਨੂੰ ਅ ਪੰਜ ਦੋਸ਼ੀਆਂ ਵਿੱਚੋਂ ਸਾਹਿਲਦੀਪ ਸਿੰਘ ਫੜ ਲਿਆ ਉਹਦੀ ਉਮਰ ਹੈ ਅਰਾਊਂਡ 19 ਸਾਲ ਤੇ ਉਸ ਤੋਂ ਬਾਅਦ ਇਹਨਾਂ ਨੇ ਅ ਇਨਵੈਸਟੀਗੇਟ ਕੀਤਾ ਕੇਸ ਤੇ ਇਨਵੈਸਟੀਗੇਟ ਕਰਦੇ ਕਰਦੇ ਤੇ ਇਹਨਾਂ ਨੇ ਅ 21 ਤਰੀਕ ਨੂੰ ਨੋ ਨੋ ਫੜਿਆ ਤੇ 24 ਤਰੀਕ ਨੂੰ ਵਿਸ਼ਾਲ ਉਰਫ ਵਿਸ਼ੂ ਨੂੰ ਵੀ ਫੜ ਲਿਆ ਤੇ ਜਿਹੜੀ ਹੈਗੀ ਹੈ ਔਰਾਕਾਰ ਓਮ ਸਾਹਿਲ ਦੇ ਪੋਚਗੇਟਸ ਤੋਂ ਮਿਲੀ ਹੈ ਤੇ ਰੋਪੜ ਤੋਂ ਮਿਲੀ ਹੈ ਤੇ ਜਿਹੜੀ ਥਾਰ ਹੈਗੀ ਹੈ ਉਹ ਮਿਲੀ ਹੈ ਵਿਸ਼ਾਲ ਦੇ ਘਰ ਤੋਂ ਹਰੀਕੇ ਤੋਂ ਇਹ ਜਿਹੜੇ ਪੰਜ ਹੈਗੇ ਆ ਆਪਣੇ ਦੋਸ਼ੀ ਉਹਨਾਂ ਵਿੱਚੋਂ ਇੱਕ ਹੈਗੀ ਪੂਜਾ ਦਿੱਲੀ ਵਾਲੀ ਉਹ ਹਲੇ ਅਰੈਸਟ ਨਹੀਂ ਹੋਈ ਤੇ ਕਰਨਬੀਰ ਵੀ ਨਹੀਂ ਹੋਇਆ ਤੇ ਹਲੇ ਰਾਜਾ ਵੀ ਨਹੀਂ ਹੋਇਆ ਹਲੇ ਸਾਡੇ ਅਸੀਂ ਦੋ ਰੈਸ ਕੀਤੇ ਆ ਸਾਹਿਲਦੀਪ ਸਿੰਘ ਤੇ ਵਿਸ਼ਾਲ ਰੋਸ਼ ਵਿਸ਼ੋ ਤੇ ਕਾਫੀ ਯੰਗ ਏਜ ਦੇ ਹੈਗੇ ਆ ਸਾਹਿਲਦੀ ਉਮਰ 19 ਸਾਲ ਹੈ ਵਿਸ਼ਾਲ ਦੀ 20 ਸਾਲ ਹੈ ਬਾਕੀ ਰਾਜੇ ਰਾਜਾ ਹੈਗਾ ਹਰੀਕੇ ਦਾ ਉਹਦੀ 25 ਸਾਲ ਹੈ ਤੇ ਕਰਨਵੀਰ ਦੀ 23 ਸਾਲ ਹੈ ਇਹ ਕ੍ਰਿਮੀਨਲ ਮਾਈਂਡੈਡ ਹੈਗੇ ਆ ਸਾਰੇ ਸਾਰਿਆਂ ਤੇ ਇੱਕ ਇੱਕ ਦੋ ਦੋ ਪਰਚੇ ਹੈਗੇ ਆ ਤੇ ਤੇ ਕਾਫੀ ਯੰਗ ਐਸ ਦੇ ਹੈਗੇ ਆ ਤੇ ਸਾਡੀ ਟੀਮਸ ਪ੍ਰੋਪਰ ਲੱਗੀਆਂ ਇਹਨਾਂ ਨੂੰ ਜਿਹੜੇ ਬਾਕੀ ਟਿਮ ਕਲਪਰੇਟਸ ਰਹਿ ਗਏ ਐ ਇਹਨਾਂ ਨੂੰ ਵੀ ਫੋਰ ਇਨਵਿਸ ਜਿਹੜੀ ਲੜਕੀ ਮੋਟਿਵ ਕੀ gsi ਕਿਡਨੈਪਿੰਗ ਦਾ ਮੋਟਿੰਗ ਦਾ ਬੇਸਿਕਲੀ ਇਹਨਾਂ ਨੇ ਹੁਣ ਤਾਂ ਹੁਣ ਅਸੀਂ ਅਰੈਸਟ ਕੀਤੇ ਐ ਹੁਣ ਅਸੀਂ ਪੁਲਿਸ ਰਿਮਾਂਡ ਲੈ ਕੇ ਅੱਗੇ ਪੁੱਛਗਿਛ ਕਰਾਂਗੇ ਜੀ ਸਰ ਜਿਹੜੀ ਲੜਕੀ ਆ ਉਹਦੀ ਬੈਕਗ੍ਰਾਉਂਡ ਕੀ ਐ ਦੱਸੀ ਇਹਨਾਂ ਨੇ ਉਹ ਜੋ ਪਤਾ ਚੱਲੇ ਉਹ ਡਾਂਸਰ ਹੈ ਜੀ ਹਲੇ ਕਨਫਰਮ ਨਹੀਂ ਕਹਿ ਸਕਦੇ ਪਰ ਜੋ ਹਲੇ ਤੱਕ ਜੋ ਪੁੱਛਗਿਛ ਤੋਂ ਜੋ ਉਹਦੀ 35 ਸਾਲ ਪਤਾ ਚੱਲੀ ਹੈ ਜੀ ਹਲੇ ਵੀ ਹੈਵਨਟ ਅਰੈਸਟਡ ਹਰ ਥਾਲੇ ਜਿਹਨੇ ਰੈਸਟ ਕਰਕੇ ਤਾਂ ਫਿਰ ਸਹੀ ਅਜ ਪਤਾ ਚੱਲ ਜੂਗੀ ਪਰ ਜੋ ਸੰਝੋ ਪਤਾ ਚੱਲੇ 35 ਸਾਲ ਦੀ ਉਮਰ ਹੈ ਜੀ ਤੇ ਜਿਹੜੇ ਸਾਰੇ ਲੜਕੇ ਫੜੇ ਗਏ ਨੇ ਹਾਂਜੀ ਇਹਨਾਂ ਕੋਲ ਵੱਡੀ ਜਿਹੜੀ ਫੜੀ ਗਈ ਉਹਨਾਂ ਦੀ ਆਪਣੀ ਚੀਜ਼ਾਂ ਉਹ ਵੀ ਜਿਹੜੀ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਆਰਟੀਓ ਤੋਂ ਅਸੀਂ ਰਿਕਾਰਡ ਲੈ ਰਹੇ ਹਾਂ ਸਾਰਾ ਕਰਦੇ ਕਿ ਇਹ ਲੜਕੇ ਸਾਰੇ ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੈਗੇ ਜੀ ਕਰਨਬੀਰ ਤੇ ਇੱਕ ਅੰਡੀ ਪੀਸ ਦਾ ਕੇਸ ਹੈ ਜੀ ਜਿਹੜਾ ਰਾਜਾ ਹਰੀਕੇਵਲਾ ਹੈਗਾ ਹੈ ਉੱਤੇ 307 ਦਾ ਪਰਚਾ ਪੀਓ ਵੀ ਹੈਗਾ ਜੀ ਤੇ ਆਪਣਾ 379 ਬੀ ਦੇ ਪਰਚੇ ਦੋਨਾਂ ਤੇ ਹੈ ਵਿਸ਼ਾਲ ਤੇ ਸਾਇਲਦੀਪ ਤੇ ਸਾਰੀ ਕ੍ਰਿਮਿਨਲ ਬੈਕਗ੍ਰਾਉਂਡ ਸਾਡੇ ਸਾਰਿਆਂ ਕੋਈ ਨਸ਼ਾ ਨੁਸ਼ਾਦ ਨਹੀਂ ਕਰਦੇ ਸੀ ਉਹ ਸਿਰ ਹਲੇ ਸੀ ਵੈਰੀਫਾਈ ਕਰਾਂਗੇ ਹਲੇ ਟੂ अर्ਲੀ ਟੂ ਸਰ ਇਹ ਵੀ ਕਰਦੇ ਨਹੀਂ ਜਾਂ ਮਤਲਬ ਸਿਰਫ ਨਹੀਂ ਦੇਖੋ ਅੱਦੇ ਦਾ ਭੱਜੇ ਹੀ ਹੋਏ ਦੀ ਅੱਦੇ ਭੱਜੇ ਹੋਏ ਹੈ ਉਹ ਸਾਬ ਨਾਲ ਕਰ ਲਾਂਗੇ ਜੀ ਇਹ ਫਿਰ ਸਰ ਗਰਪਸ ਦਾ ਕਰਦੇ ਇਹ ਕੋਈ ਮੈਂ ਤੁਹਾਨੂੰ ਦੁਬਾਰਾ ਬੇਨਤੀ ਕਰ ਰਹੇ ਹਾਂ ਥੋੜਾ ਜਿਹਾ ਆਪਣੇ ਕੋਲ ਵੀ ਇਹ ਤੋੜ ਜਾਂ ਬਣਿਆ ਤੁਹਾਨੂੰ ਦੱਸ ਦੋੜ ਜਾ ਬਣਿਆ ਪੜਨ ਤੋਂ ਸ਼ੁਰੂ ਕਰ ਦਿਨਾ ਰੈਡੀ ਰੋਲ ਓਕੇ ਸਾਰੇ ਚਾਰੋਂ ਮੁੰਡਿਆਂ ਤੇ ਅ ਪਰਚੇ ਹੈਗੇ ਆ ਜੀ ਤੇ ਦੋ ਜਣੇ ਦੇ 379 ਬੀ ਤੇ ਪਰਚੇ ਹੈਗੇ ਤੇ ਇੱਕ ਤੇ 300 ਸੱਦਾ ਤੇ ਇੱਕ ਤੇ ਐਨਡੀਪੀ ਇਸ ਦਾ ਹੈਗਾ ਤੇ ਸਾਰੇ ਕ੍ਰਿਮੀਨਲ ਬੈਕਗ੍ਰਾਉਂਡ ਤੇ ਹੈਗੇ ਆ ਤੇ ਸਕੂਲ ਕਾਲਜ ਦਾ ਕਿੱਥੇ ਜਾਂਦੇ ਹੋਣੇ ਆ ਜੀ ਇਹ ਲੜਕੀ ਜਿਹੜੀ ਸੱਚ ਜਸਦੇਵ ਪੂਜਾ ਇਹਦਾ ਕੋਈ ਬੈਕਗ੍ਰਾਉਂਡ ਕੀ ਹੈ ਦਾ ਹਲੇ ਅਸੀਂ ਅਰੈਸਟ ਨਹੀਂ ਕੀਤਾ ਉਹ ਹੁਣ ਅਸੀਂ ਸਾਹਿਲ ਤੇ ਵਿਸ਼ਾਲ ਨੂੰ ਅਰੈਸਟ ਕੀਤਾ ਹਾਲੇ ਅਸੀਂ ਪੁੱਛ ਕੇ ਕਰਾਂਗੇ ਜੀ ਉਹ ਕਿਵੇਂ ਨਾਲ ਐਸੋਸੀਏਟਡ ਹੈ ਪੂਜਾ ਇਹਨਾਂ ਦੇ ਸਰ ਚੋਨੀਆ ਆਪ ਦਾ ਲੱਗੀ ਹੋਈ ਆ ਉਹਦੇ باوجود ਵੀ ਕੱਲ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ ਜਿੰਨਾ ਲੋਕਾਂ ਨੇ ਅਸਲੇ ਨਹੀਂ ਜਨਮ ਕਰਵਾਏ ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਹੈ ਦੇਖੋ ਅਸੀਂ ਹਰੇਕ ਨੂੰ ਅਪੀਲ ਕਰ ਰਹੇ ਹਾਂ ਕਿ ਅਸਲੇ ਜਮ੍ਹਾਂ ਕਰਾਣ ਦੀ ਇੱਕ ਸਾਡੀ ਕਮੇਟੀ ਵੀ ਬਣੀ ਹੈ ਜਿੱਥੇ ਕਿਸ ਨੂੰ ਕੋਈ ਖਤਰਾ ਹੈਗਾ ਹੈ ਜਾਂ ਕਿਸ ਦਾ ਕੋਈ ਬਿਜ਼ਨਸ ਹੈਗਾ ਜਿੱਥੇ ਕੈਸ਼ ਦਾ ਕੈਸ਼ ਲੈ ਕੇ ਜਾਣਾ ਪੈਂਦਾ ਉਹ ਜੇ ਕਿਸ ਨੂੰ ਲੱਗਦਾ ਕਿ ਮੈਨੂੰ ਖਤਰਾ ਹੈ ਕਿ ਪੈਸਾ ਲੁੱਟਿਆ ਜਾ ਗਿਆ ਹੈ ਉਹਨੂੰ ਜਾਨ ਨੂੰ ਖਤਰਾ ਹੈ ਉਹ ਸੀਪੀ ਸਾਹਿਬ ਨੂੰ ਐਪਲੀਕੇਸ਼ਨ ਦੇ ਦੇਣ ਜਾਂ ਮੈਨੂੰ ਦੇ ਦੇਣ ਉਹ ਕਮੇਟੀ ਬਣੀ ਹੈ ਉਹ ਕਮੇਟੀ ਡਿਸੀਜਨ ਲੈ ਲੇਗੀ ਤੇ ਉਸ ਆਪ ਨਾਲ ਐਗਜ਼ੈਮਪਸ਼ਨ ਵੀ ਅਸੀਂ ਦੇਖਦੇ ਆ ਜੀ ਸਰ ਸਰਪਾਸੇ ਤੁਸੀਂ ਕਹਿ ਰਹੇ ਹੋ ਪੈਸੇ ਦੀ ਲੈਣ ਦੇਣ ਕਰਕੇ 1.50 ਹਜ਼ਾਰ ਤੋਂ ਵੱਧ ਜਿਹੜਾ ਕੋਈ ਲੈ ਕੇ ਜਾਂਦਾ ਹੁੰਦੇ ਤੇ ਪਰਚਾ ਵੀ ਦਰਜੀ ਫੀਸ ਤੇ ਜਾ ਰਹੇ ਉਹ 2000 ਵੀ ਕਰਦੇ ਨਹੀਂ ਬਿਲਕੁਲ 50 ਹਜ਼ਾਰ ਤੱਕ ਤਾਂ ਹੈਗਾ ਹੀ ਆ ਜੀ ਜਿਹੜਾ ਲੀਗਲੀ ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਅਲਾਉ ਕੀਤਾ ਤੇ ਲੁੱਟ ਤਾਂ ਲੁੱਟੀ ਹੈ ਜੀ ਚਾਹੇ ਉਹ 50 ਰੁਪਏ ਦੀ ਹੋਵੇ ਚਾਹੇ 50 ਹਜ਼ਾਰ ਦੀ ਹੋਵੇ ਪਰ ਜਿਨ੍ਹਾਂ ਦਾ ਕੋਈ ਪਟ્રોલ ਪੰਗ ਵਾਲੇ ਵਾਲੇ ਹੈਗੇ ਕੋਈ ਜੁਵਲਰ ਹੈਗੇ ਜਿਨ੍ਹਾਂ ਕੋਲ ਕੋਈ ਕੈਸ਼ ਆ ਜਾਂਦਾ ਪਰ ਉਹ ਜਮ੍ਹਾਂ ਤਾਂ ਵੈਂਤੀ ਕਰਾਣਾ ਹੈ ਕੈਸ਼ ਵੈਂ ਤੇ ਬੈਂਕ ਦੀ ਪਰ ਥੋੜੀ ਦੇਰ ਲਈ ਤਾਂ ਉਹਨਾਂ ਕੋਲ ਪਿਆ ਹੁੰਦਾ ਜੀ ਤੇ ਉਸ ਆਪ ਨਾਲ ਸਾਡੀ ਕਮੇਟੀ ਬਣੀ ਹੈ ਤੇ ਸਾਡੇ ਆਫੀਸਰਸ ਹੈਗੇ ਆ ਏਡੀਐਸਪੀ ਸਾਹਿਬਨ ਏਸੀਪੀ ਸਾਹਿਬਨ ਐਸਐਚਓ ਸਾਹਿਬਮ ਉਹਨਾਂ ਨੂੰ ਵੀ ਅਪਲੀਕੇਸ਼ਨ ਦੇ ਦੇਣ ਉਹ ਅੱਗੇ ਕਨਸਿਡਰ ਕਰ ਲੈਣਗੇ ਸਰ ਜਿਹੜਾ ਇਹ ਦਿੱਪ੍ਰੈਸ ਕਾਨਫਰੈਂਸ ਹੋਇਆ ਕਿਤੇ ਉਹ ਇੱਥੇ ਵੈਪਨ ਜਿਹੜਾ ਹੈ ਸੀ ਉਹ ਵੈਪਨ ਕਿਹੜਾ ਹੈ ਪੇਪਰ ਵਾਲਾ ਹੈ ਕਿ ਵਿਦਆਉਟ ਸੀ ਜਿਹੜਾ ਕੱਲ ਰਾਤ ਪਕੜਿਆ ਉਹਨਾਂ ਨੇ ਰਣਜੀਤ ਸਿੰਘ ਨੇ ਗੋਲੀ ਨਹੀਂ ਹਾਲੇ ਮੈਂ ਓਮ ਨਹੀਂ ਮੈਂ ਪ੍ਰੈਸ ਕਾਨਫਰੈਂਸ ਕੀਤੀ ਠੀਕ ਹੈ ਥੈਂਕ ਯੂ ਥੈਂਕ ਯੂ